Punjab Cricket Association International Stadium Yadavindra Singh Cricket Stadium ਵਿੱਚ ਅੱਜ ਪੰਜਾਬ ਕਿੰਗਸ ਤੇ ਦਿੱਲੀ ਕੈਪੀਟਲ ਵਿੱਚ ਆਈਪੀਐਲ ਦਾ ਮਹਾ ਮੁਕਾਬਲਾ ਹੋਣ ਜਾ ਰਿਹਾ ਹੈ। ਮੈਚ ਲਈ ਸਾਰੀ ਸ਼੍ਰੇਣੀ ਦੇ ਟਿਕਟ ਵਿਕ ਚੁੱਕੇ ਨੇ। ਪੰਜਾਬ ਕਿੰਗਸ ਦੀ ਟੀਮ ਦਿੱਲੀ ਖਿਲਾਫ ਮੈਚ ਤੋਂ ਆਈਪੀਐਲ ਦੇ ਨਵੇਂ ਸੀਜ਼ਨ ਦੀ ਸ਼ੁਰੂਆਤ ਕਰੇਗੀ। ਮੈਚ ਦੁਪਹਿਰ ਬਾਅਦ ਸਾਢੇ ਤਿੰਨ ਵਜੇ ਸ਼ੁਰੂ ਹੋਵੇਗਾ। ਇਸ ਲਈ ਦੋਵਾਂ ਟੀਮਾਂ ਨੇ ਗਰਾਊਂਡ ਤੇ ਪ੍ਰੈਕਟਿਸ ਵੀ ਕੀਤੀ ਹੈ। ਕਪਤਾਨ ਵਜੋਂ ਪੰਤ ਦੀ ਵਾਪਸੀ ਤੇ ਟੀਮ ਦੀ ਤਿਆਰੀ ਬਾਰੇ ਉਹਨਾਂ ਕਿਹਾ ਕਿ ਦਿੱਲੀ ਕੈਪੀਟਲਸ ਦੇ ਮੁੱਖ ਕੋਚ ਰਿੱਕੀ ਪੌਂਟਿੰਗ ਦੀ ਅਗਵਾਈ ਵਿੱਚ ਆਈਪੀਐਲ ਖੇਡ ਰਹੀ ਹੈ। ਹਰ ਖਿਡਾਰੀ ਲਈ ਆਈਪੀਐਲ ਖੇਡਣਾ ਰੋਮਾਂਚਕ ਹੁੰਦਾ ਹੈ। ਰਿੱਕੀ ਪੌਂਟਿੰਗ ਨੇ ਕਿਹਾ ਕਿ ਕਪਤਾਨ ਦੀ ਟੀਮ ਵਿੱਚ ਵਾਪਸੀ ਹੋ ਗਈ ਹੈ। ਕਪਤਾਨ ਦੀ ਟੀਮ ਦੀ ਫਰੈਂਚਾਈਜ਼ੀ ਦੇ ਦਿਲ ਦੀ ਧੜਕਣ ਹੈ ਤੇ ਉਹਨਾਂ ਦੇ ਵਾਪਸ ਆਉਣ ਨਾਲ ਟੀਮ ਕਾਫੀ ਮਜ਼ਬੂਤ ਹੋਵੇਗੀ। ਇੱਥੇ ਆਉਣ ਤੋਂ ਪਹਿਲਾਂ ਟੀਮ ਨੇ ਇੱਕ ਹਫ਼ਤੇ ਦੀ ਟ੍ਰੇਨਿੰਗ ਲਈ ਸੀ। Chandigarh ਤੇ ਮੋਹਾਲੀ ਪੁਲਿਸ ਨੇ ਮੁੱਲਾਪੁਰ ਵਿੱਚ ਹੋਣ ਵਾਲੇ ਆਈਪੀਐਲ ਮੈਚ ਨੂੰ ਲੈ ਕੇ ਰੂਟ ਪਲਾਨ ਜਾਰੀ ਕਰ ਦਿੱਤਾ ਹੈ। ਇਸ ਰੂਟ ਪਲਾਨ ਮੁਤਾਬਕ ਓਮੈਕਸ ਸਿਟੀ kurali ਵਿੱਚ Chandigarh ਤੇ Chandigarh ਤੋਂ kurali ਤੱਕ traffic ਲਈ route divert ਕੀਤਾ ਗਿਆ ਹੈ। ਪੁਲਿਸ ਮੁਤਾਬਕ kurali ਤੋਂ ਆਉਣ ਵਾਲੇ ਟ੍ਰੈਫਿਕ ਨੂੰ kurali ਤੋਂ ਬੂਥਗੜ੍ਹ ਸਿਸਵਾਂ ਟੀ ਪੁਆਇੰਟ ਤੇ Chandigarh ਬੈਰੀਅਰ ਤੋਂ ਹੁੰਦੇ ਹੋਏ Chandigarh ਆਉਣਾ ਪਵੇਗਾ। ਇਸੇ ਤਰ੍ਹਾਂ Chandigarh ਤੋਂ kurali ਜਾਣ ਵਾਲੇ ਟ੍ਰੈਫਿਕ ਨੂੰ Chandigarh barrier, Siswan T point ਤੇ ਬੂਥਗੜ੍ਹ ਹੁੰਦੇ ਹੋਏ kurali ਜਾਣਾ ਹੋਵੇਗਾ। ਇਹ ਡਾਈਵਰਜ਼ਨ ਸਿਰਫ ਸ਼ਨੀਵਾਰ ਦੇ ਮੈਚ ਲਈ ਹੈ। ਮੁੱਲਾਪੁਰ ਦੇ ਨਵੇਂ ਸਟੇਡੀਅਮ ਵਿੱਚ ਮੈਚ ਦੇਖਣ ਨੂੰ ਜੋ ਲੋਕ ਪਹੁੰਚਣਗੇ, ਉਹਨਾਂ ਲਈ ਦੋ ਜਗ੍ਹਾ ਪਾਰਕਿੰਗ ਦੀ ਵਿਵਸਥਾ ਕੀਤੀ ਗਈ ਹੈ।